ਲਾਲਸਾ ਵਾਹੇ ਗੁਰੂ ਜੀ ਕੀ ਫਤਿਹ ਹਿੰਦ ਦੀ ਛਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਔਰੰਗਜ਼ੇਬ ਦੇ ਜ਼ੁਲਮ ਹੈ ਹੈ ਵੇ ਸਭ ਜਗ ਪਿਓ ਸਮਾਦੀ ਸਾਲ 1659 ਇਸਵੀ ਦਾ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਦੀ ਲਾਲਸਾ ਬਸ ਇੰਨਾ ਨਿਰਦਈ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕੈਦ ਕਰ ਲਿਆ बरावा मार के सिंहासन हासिल किया यह शहजादा सी औरंगजेब उसी दिन भी ही पर होते देखाले बदला ने के लिया औरंगजेब की सोच बड़ी स्पष्ट थी एक राज एक धर्म उसने इरादा कर लिया सी कि भारत के सारे गैर मुसलमान को मुसलमान बना है ਇਸ ਸਾਲੇ ਨਾਲ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਹੁਣ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਉਮਤ ਦੀ ਸੁਰੱਖਿਆ ਲਈ ਤਾਇਨਾਤ ਸਨ ਉਹਨਾਂ ਅੱਗੇ ਮੁਸ਼ਕਲ ਚੋਂ ਸੀ ਤੁਨ ਮ ਛੱਡ ਦੇ ਕਿ ਰੁਜ਼ਗਾਰ ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਜ਼ਿੰਮੇਦਾਰ ਨੰਬਰਦਾਰ ਅਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਾਰ ਦਿਖਤਾ ਗਿਆ ਇੱਜ਼ਤ ਦਾ ਦਬਾਅ ਬਣਾਇਆ ਗਿਆ ਉਸ ਸਮੇਂ ਵਪਾਰ ਮੁੱਖ ਤੌਰ ਤੇ ਹਿੰਦੂਆਂ ਦੇ ਹੱਤਾ ਵਿੱਚ ਸੀ ਔਰੰਗਜ਼ੇਬ ਨੇ ਉਹਨਾਂ ਉੱਤੇ ਟੈਕਸ ਵਧਾ ਦਿੱਤੇ ਨਵੇਂ ਟੈਕਸ ਵੀ ਲਾ ਦਿੱਤੇ ਦੂਜੇ ਪਾਸੇ ਮੁਸਲਮਾਨ ਵਪਾਰੀਆਂ ਦੇ ਟੈਕਸ ਅਧਿਕਾਰ ਦਿੱਤੇ ਗਏ ਅਤੇ ਕੁਝ ਸਮੇਂ ਵਿੱਚ ਲਗਭਗ ਖਤਮ ਵੀ ਕਰ ਦਿੱਤੇ ਗਏ ਇਸ ਅਨਿਆਪਰੀ ਨੀਤੀ ਨੇ ਹਿੰਦੂ ਮੁਪਾਰੀਆਂ ਨੂੰ ਬਹੁਤ ਦੁਖੀ ਕੀਤਾ ਇਨਾਇਤ ਉੱਲਾਹ ਖਾਨ ਬੁਰੀਆ ਇਲਾਕੇ ਦੀ ਨਾਨਕ ਨਾਮ ਦੇਵਾ ਸਿੱਖਾਂ ਦੀ ਧਰਮਸ਼ਾਲਾ ਨੂੰ ਚਾਉਂਦਾ ਹਾਲ ਲਿਖਦਾ ਹੈ ਜੋ ਬਾਦਸ਼ਾਹ ਨੇ 1669 ਈਸਵੀ ਦੇ ਹੁਕਮ ਮੁਤਾਬਕ ਹਿੰਦੂਆ ਦੇ ਮੰਦਰ ਅਤੇ ਪਾਟਸ਼ਾਲਾ ਡਾਊਨ ਬਾਰੇ ਵੀ ਸੀ ਬੁੜਿਆ ਪਰੰਗਨਾ ਖਿਦਰਾਬਾਦ ਸਰਕਾਰ ਸਰਹਿੰਦਾ ਹਾਲ ਇਸ ਤਰ੍ਹਾਂ ਲਿਖ ਕੇ ਬਾਦਸ਼ਾਹ ਨੂੰ ਭੇਜਿਆ ਗਿਆ ਬਾਦਸ਼ਾਹ ਦੇ ਹੁਕਮ ਅਨੁਸਾਰ ਕਾਜੀ ਨੇ ਬੁੜਿਆ ਦੀ ਧਰਮਸ਼ਾਲਾ ਟਾ ਕੇ ਉਹ ਮਸਜਿਦ ਬਣਾ ਦਿੱਤੀ ਅਤੇ ਉੱਥੇ ਦਰਵੇਸ਼ ਜਫਰ ਨਾਮ ਦੇ ਬੰਦੇ ਨੂੰ ਨਮਾਜ਼ ਪੜ੍ਹਨ ਲਈ ਬਤੌਰ ਮਜੋਰ ਨਿਯੁਕਤ ਕਰ ਦਿੱਤਾ ਨਾਨਕ ਨਾਮ ਲੈਵਾ ਸੰਗਤ ਦੇ ਇਕੱਠੋ ਨੂੰ ਮਾਰ ਦਿੱਤਾ ਜਦੋਂ ਉਸ ਦੇ ਮਾਰਨ ਵਾਲੇ ਦਾ ਪਤਾ ਕੀਤਾ ਗਿਆ ਤਾਂ ਉਹਨਾਂ ਨੇ ਮੌਜੂਦ ਨੂੰ ਮਾਰਨਾ ਕਬੂਲ ਕਰ ਲਿਆ ਅਤੇ ਉਹਨਾਂ ਦਾ ਖਬੂਲਨਾਮਾ ਬਾਦਸ਼ਾਹ ਨੂੰ ਪੇਸ਼ ਦਿੱਤਾ ਗਿਆ ਇਸ ਘਟਨਾ ਨੇ ਸਾਫ਼ ਕਰ ਦਿੱਤਾ ਕਿ ਹੁਣ ਲੋਕ ਚੁੱਪ ਨਹੀਂ ਰਹਿਣਗੇ ਗੁਰੂ ਜੀ ਵੱਲੋਂ 1673 ਈਸਵੀ ਵਿੱਚ ਮਾਲਵੇ ਦੀ ਦੂਸਰੀ ਪ੍ਰਚਾਰ ਯਾਤਰਾ ਕੀਤੀ ਤਾਂ ਆਰਮਿਕ ਜ਼ਬਰਦਸਤ ਨਾਮ ਦੀ ਖਬਰਾਹਟ ਕਰਕੇ ਦੂਰੋਂ ਦੂਰੋਂ ਸਿੱਖ ਗੁਰੂ ਸਾਹਿਬ ਤੇ ਇਹ ਦਰਸ਼ਨਾ ਨੂੰ ਆਉਂਦੇ ਤੇ ਕਈ ਵਾਰ ਸ਼ਰਧਾਲੂਆਂ ਦੀ ਫ਼ੀੜ ਹਜ਼ਾਰਾਂ ਵਿੱਚ ਵੀ ਪੁੱਜ ਜਾਂਦੀ ਔਰੰਗਜ਼ੇਬ ਦੇ ਖੂਫੀਆਂ ਖਬਰ ਨਵੀਸ ਬਾਦਸ਼ਾਹ ਤੱਕ ਇਨ੍ਹਾਂ ਲੋਕਾਂ ਦੇ ਮਿਲਣ ਨੂੰ ਔਰੰਗਜ਼ੇਬ ਵਿਰੁੱਧ ਬਗਾਵਤ ਦੀ ਤਿਆਰੀ ਵੱਜੂ ਪੇਸ਼ ਕਰਦੇ ਸਨ ਤੇ ਇਹ ਵੀ ਆ ਤੇ ਭੁੰਦੇ ਹਨ ਔਰੰਗਜ਼ੇਬ ਨੇ ਜੀਵਨ ਜੀਵਨ ਜ਼ੁਲਮ ਬਧੇ ਹਨ ਲੋਕਾਂ ਦੇ ਧੀਰਜ ਦਾ ਬੰ ਟੁੱਟਣ ਲੱਗਾ ਸੀ ਕਿਤੇ ਬਗਾਵਤ ਦੀਆਂ ਲਹਿਰਾਂ ਉੱਠਣ ਲੱਗੀਆਂ ਕਿਤੇ ਰੋਸ ਦੀਆਂ ਚਿੰਗਾਰੀਆਂ ਅੱਗ ਮਰਨ ਲੱਗੀਆਂ ਗੈਰ ਮੁਸਲਮਾਨ ਹੀ ਨਹੀਂ ਬਹੁਤ ਸਾਰੇ ਸੱਚੇ ਤੇ ਇਨਸਾਫਪਸੰਦ ਮੁਸਲਮਾਨ ਅਧਿਕਾਰੀ ਵੀ ਇਹ ਸਭ ਦੇਖ ਕੇ ਦੁਖੀ ਸਨ ਸਾਰੇ ਮੁਗਲ ਮਹਾਰਾਜ ਸਮਰਾਜ ਵਿੱਚ ਹੱਲਾ ਗੁੱਲਾ ਮਚ ਗਿਆ ਪਰ ਸਭ ਤੋਂ ਵੱਡਾ ਵਿਰੋਧ ਸਿੱਖਾਂ ਵੱਲੋਂ ਹੋਇਆ ਉਹ ਹੁਣ ਆਨਿਆਂ ਦੇ ਖਿਲਾਫ ਅੜਿੱਕ ਖੜੇ ਹੋ ਗਏ ਸਨ ਇਹ ਉਹੀ ਵਿਰੋਧ ਸੀ ਜਿਸ ਨਾਲ ਮੁਗਲ ਸਮਰਾਜ ਦਾ ਪਤਨ ਸ਼ੁਰੂ ਹੋ ਗਿਆ ਇਤਿਹਾਸ ਗਵਾਹ ਹੈ ਜਦੋਂ ਲੋਕ ਇਕੱਠੇ ਹੋ ਕੇ ਸੱਚ ਦੇ ਰਾਹ ਤੇ ਖੜਦੇ ਹਨ ਤਾਂ ਸਭ ਤੋਂ ਵੱਡੀ ਬਾਦਸ਼ਾਹੇ ਵੀ ਡਿੱਗ ਜਾਂਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ